ਇਸ ਵਕਤ ਪੀਟੀਸੀ న్యూਸ ਦੇ ਨਾਲ ਐਮਐਲਏ ਸਨੋਰ ਹਰਮੀ ਸਿੰਘ ਪਠਾਨ ਮਾਜਰਾ ਜੁੜ ਚੁੱਕੇ ਨੇ ਪਠਾਨ ਮਾਜਰਾ ਸਾਹਿਬ ਇਹ ਜੋ ਗੱਲਾਂ ਆ ਰਹੀਆਂ ਨੇ ਜੋ ਖਬਰਾਂ ਆ ਰਹੀਆਂ ਨੇ ਕਿ ਤੁਹਾਡੇ ਗਨਮੈਨ ਤਾਂ ਖੋ ਲਿੱਤੇ ਗਏ ਨੇ ਤੁਹਾਡੇ ਉੱਥੇ ਤਬਾਦਲੇ ਹੋਏ ਨੇ ਇਸ ਦੇ ਵਿੱਚ ਕਿੰਨੀ ਕਿ ਸੱਚਾਈ ਆ ਬਿਲਕੁਲ ਸੱਚਾਈ ਆ ਗੱਲ ਆ ਵੀ ਮੈਂ ਤੇ ਮੈਨੂੰ ਇਸ ਚੀਜ਼ ਦਾ ਪਤਾ ਸੀ ਵੀ ਇਹ ਕੁਝ ਹੋਣਾ ਮੈਂ ਤੇ ਕੱਲ੍ਹ ਦੇ ਆਪਦੇ ਗਨਮੈਨਾਂ ਨੂੰ ਤੇ ਆਪਦੇ ਅਫਸਰਾਂ ਨੂੰ ਕਹਤਾ ਸੀ ਵੀ ਆਪੋ ਆਪਣਾ ਸਾਮਾ ਕਰ ਲਿਓ ਜੀ ਸਾਨੂੰ ਸਾਰਿਆਂ ਨੂੰ ਹੁਣ ਜਾਣਾ ਪੈਣਾ ਆਂਦੇ ਕੀ ਗੱਲ ਮੈਂ ਗੱਲ ਸੁਣ ਜਦੋਂ ਆਪਾਂ ਕਿਸੇ ਚੀਜ਼ ਚ ਇਨਵੋਲਵ ਹੋਣੇ ਜਾਂ ਸਰਕਾਰ ਨੂੰ ਆਕੜਦੇ ਆ ਨਾ ਸਰਕਾਰ ਆਪਣਾ ਆਪ ਵਿਖਾਉਂਦੀ ਹੁੰਦੀ ਹੈ ਇਹ ਦਿੱਲੀ ਵਾਲਿਆਂ ਦੇ ਮਨ ਚ ਵਹਿਮ ਆ ਵੀ ਮੈਨੂੰ ਇਹ ਵਿਜੀਲੈਂਸ ਦਾ ਡਰਾਵਾ ਦੇ ਕੇ ਜਾਂ ਕੋਈ ਮੈਨੂੰ ਆ دوسرے ਪਰਚਿਆਂ ਦਾ ਡਰਾਵਾ ਦੇ ਕੇ ਦਬਾ ਲੈਣਗੇ ਨਾ ਮੈਂ ਅੱਜ ਦਵਾਂ ਨਾ ਮੈਂ ਕੱਲ ਦਵਾਂ ਮੈਂ ਆਪਣੇ ਲੋਕਾਂ ਵਾਸਤੇ ਚਟਾਨਾ ਕੋ ਖੜਾ ਤੇ ਖੜਾ ਰਹਾਂਗਾ ਪਟਨਵਾਲ ਸਾਹਿਬ ਇਹ ਦਿੱਲੀ ਇਹ ਦਿੱਲੀ ਵਾਲਿਆਂ ਦਾ ਪ੍ਰੈਸ਼ਰ ਇਹ ਦਿੱਲੀ ਵਾਲਿਆਂ ਦਾ ਪ੍ਰੈਸ਼ਰ ਇਹ ਟੁੱਟ ਤੇ ਦਿੱਲੀ ਵਾਲਿਆਂ ਦਾ ਪ੍ਰੈਸ਼ਰ ਜੀਐਮ ਨੂੰ ਕਹਿਣਾ ਚਾਹਣਾ ਸੀਐਮ ਸਾਹਿਬ ਤੇਰੇ ਨਾਲ ਆ ਸਾਰੇ ਐਮਐਲਏ ਜੇ ਅੱਜ ਵੀ ਨਾ ਤੂੰ ਖੜਾ ਤੇ ਬਿਲਕੁਲ ਫਿਰ ਤੂੰ ਡਰਾਮ ਨੂੰ ਖਤਮ ਕਰਣਾ ਹੂੰ ਤੇ ਪਟਿਆਲਾ ਦੇ ਲੋਕ ਸਮਝਦੇ ਹੋ ਕਿ ਸਾਰੇ ਐਮਐਲਏ ਨੂੰ ਵੀ ਜੇ ਅੱਜ ਅੱਜ ਜੇ ਦਬ ਗਿਆ ਆਪਾਂ ਦਿੱਲੀ ਵਾਲਿਆਂ ਦੇ ਅੱਗੇ ਜਿਵੇਂ ਸਾਨੂੰ ਟਿਕਟਾਂ ਦਿੱਤੀ ਇਹਨਾਂ ਦਾ ਧੰਨਵਾਦ ਅਸੀਂ ਕੰਮ ਵੀ ਕੀਤੇ ਆ ਸਾਨੂੰ ਗੁਜਰਾਤ ਤੌਰ ਛੱਡਿਆ ਸਾਨੂੰ ਜਿੱਥੇ ਜਿੱਥੇ ਇਹਨਾਂ ਨੇ ਦਿੱਲੀ ਤੌਰ ਛੱਡਿਆ ਸਾਨੂੰ ਜਿੱਥੇ ਜਿੱਥੇ ਡਿਊਟੀਆਂ ਲਾਈਆਂ ਅਸੀਂ ਆਪਣੀ ਤੰਦ ਹੀ ਨਿਭਾਈਆਂ ਲੜਾਈਆਂ ਚ ਮੈਨੂੰ ਤੌਰ ਛੱਡਿਆ ਗੁਜਰਾਤੋਂ ਬੰਦੇ ਫੜੇ ਮੈਂ ਛੜਾ ਛੜਾ ਕੇ ਲਿਆਉਂਦਾ ਰਿਹਾ ਉਦੋਂ ਤੇ ਹਰਵੀਰ ਸਿੰਘ ਪਠਾਨ ਵਾਲਾ ਚੰਗਾ ਹੁੰਦਾ ਸੀ ਜਦੋਂ ਕੋਈ ਮੰਤਰੀ ਮੰਡਲ ਦੀ ਜਾਂ ਦੂਜੀ ਕੀ ਗੱਲ ਹੋ ਜਾਣੀ ਉਦੋਂ ਆਖਣਾ ਬਦਮਾਸ਼ ਆ ਤੇ ਗੱਲ ਇਹ ਆ ਵੀ ਅੱਜ ਮੈਂ ਆਪਣੇ ਹਲਕੇ ਵਾਸਤੇ ਹਲਕੇ ਸਨੌਰ ਵਾਸਤੇ ਜੋ ਮੈਨੂੰ ਮੈਂ ਲੋਕਾਂ ਕੋ ਵੋਟਾਂ ਮੰਗੀਆਂ ਸੀ ਵੀ ਬਾਹਰਲੇ ਭਜਾਓ ਹਲਕਾ ਬਚਾਓ ਤੇ ਮੈਂ ਮੈਂ ਉਹ ਆਪਦਾ ਨਹੀਂ ਪੂਰਾ ਕਰ ਸਕਿਆ ਮੈਂ ਲੋਕਾਂ ਦੇ ਜਿਹੜੇ ਮੈਂ ਇਸ ਕ੍ਰਿਸ਼ਨ ਕੁਮਾਰ ਕੋ 10 ਵਾਰੀ ਜਾਂ 15 ਵਾਰੀ ਸਾਡਾ ਹਲਕਾ ਬਹੁਤ ਪਾਣੀ ਦੀ ਮਾਰ ਚਾ 23 ਹੂੰ ਕਿ ਬੰਦੇ ਵੀ ਸਾਡਾ ਇਹਨੂੰ ਇਹਨੂੰ ਫਦਾਈ ਕਰਾਵੇ ਹੂੰ ਮੇਰੇ ਗਾਲਾਂ ਨੂੰ ਸਾਫ਼ ਕਰਾ ਲਓ ਏਡੇ ਏਡੇ ਵੱਡੇ ਜਿਹੜੇ 50 50 ਸਾਲਾਂ ਤੋਂ ਫਸੀਆਂ ਮਿੱਟੀਆਂ ਆ ਉਹ ਨਰੇਗਾ ਕਿਹਨਾਂ ਸਾਫ਼ ਕਰ ਸਕਦੀ ਐਮਐਲਏ ਸਾਹਿਬ ਕਾਰਨ ਕੀ ਐ ਇੱਕ ਐਮਐਲਏ ਦੇ ਨਾਲ ਨਾ ਖੜਨਾ ਅਫਸਰ ਸਾਹਿਬ ਦੇ ਨਾਲ ਖੜਨਾ ਇਸ ਦੇ ਵਿੱਚ ਇਹ ਕਾਰਨ ਕੀ ਐ ਪੂਰਾ ਦਿੱਲੀ ਵਾਲਿਆਂ ਦਾ ਇਹ ਇਹਨਾਂ ਨੂੰ ਉਸ ਅਫਸਰ ਬਦਲਣ ਦੀ ਬਜਾਏ ਇਹ ਇਹਨਾਂ ਨੂੰ ਇਹ ਆ ਵੀ ਡਿਕਟੇਟਰਸ਼ਿਪ ਅਸੀਂ ਕਰੀਏ ਵੀ ਐਮਐਲਏ ਨੂੰ ਦਬਾਈਏ ਇਸ ਐਮਐਲਏ ਤੇ ਕਾਰਵਾਈ ਕਰਾਂਗੇ ਤੇ ਦੂਜੇ ਐਮਐਲਏ ਚੁੱਪ ਕਰ ਜਾਣਗੇ ਉਹ ਸਾਡੇ ਇਹ ਹਮੇਸ਼ਾ ਹੀ ਦਬਾਉਣ ਦੀ ਕੋਸ਼ਿਸ਼ ਕਰਦੇ ਆ ਵੀ ਵੱਡੇ ਨੂੰ ਮੰਨ ਤੇ ਜਾਂ ਆਪਣੇ ਹੱਲ ਤੇ ਮੈਂ ਆਪਣੇ ਹਲਕਿਆਂ ਨਾਲ ਮੈਨੂੰ ਇੱਥੇ ਜਿੱਤਰਾ ਕੱਲ ਮੇਰੇ ਤੋਂ ਬਾਅਦ ਆਦੇ ਸੀ ਵੀ ਚੀਚੀ ਲਾ ਕੇ ਸ਼ੀਕੋ ਗਿਆ ਮੈਂ ਪੁੱਤ ਕਿਸੇ ਚ ਡਰਦਾ ਹੈਗਾ ਜਾਣ ਕੇ ਆਪਣੀ ਸਰਕਾਰ ਦੇ ਅੰਗੇਸ਼ਟ ਬੋਲੇ ਮੈਂ ਤਾਂ ਬੋਲ ਪਿਆ ਐਮਐਲਏ ਸਾਹਿਬ ਕੋਈ ਕਿਥੇ ਲਿੰਕ ਤੇ ਨਹੀਂ ਕਿਉਂਕਿ ਕਾਫੀ ਸਾਰੀਆਂ ਚਰਚਾਵਾਂ ਨੇ ਜਦੋਂ ਤੁਸੀਂ ਇੰਟਰਵਿਊ ਤੁਹਾਡੇ ਵਾਇਰਲ ਹੋਏ ਨੇ ਤਦੋਂ ਤੋਂ ਇਹ ਕਾਫੀ ਸਾਰੀਆਂ ਚਰਚਾਵਾਂ ਨੇ ਕਿ ਤੁਸੀਂ ਕਿਸੇ ਪਾਰਟੀ ਦੇ ਲਿੰਕ ਦੇ ਵਿੱਚੋਂ ਜਾਂ ਕਿਸੇ ਤੇ ਪਾਰਟੀ ਦੇ ਚੁੱਕ ਦੇ ਵਿੱਚ ਆ ਕੇ ਤੁਸੀਂ ਇਸ ਤਰੀਕੇ ਦੇ ਨਾਲ ਬਿਆਨਬਾਜ਼ੀਆਂ ਕਰ ਰਹੇ ਹੋ ਨਾ ਮੈਂ ਕੋਈ ਜਵਾਬਤੇ ਨਹੀਂ ਮੈਂ 92 ਸੰਦਾ ਖਿਆਸਤ ਕਰ ਰਿਹਾ ਨਹੀਂ ਕਿਹੜਾ ਬੰਦਾ ਚੱਲਦੀ ਟ੍ਰੇਨ ਚੱਲਦੀ ਟ੍ਰੇਨ ਚੋਂ ਕੋਈ ਛਾਲ ਮਾਰਦਾ ਜੇ ਮੈਂ ਦੂਸਰੀ ਪਾਰਟੀ ਨਾਲ ਟੱਚ ਹੋਵਾਂ ਤਾਂ ਮੈਂ 22 ਸਾਲ 30 ਸਾਲ ਖਲੋ ਕੇ ਸਾਲ ਖਲੋ ਕੇ ਗੱਲ ਕਰ ਲੈਂਦਾ ਹਾਂ ਤੇ ਆਪਣੇ ਲੋਕਾਂ ਨੂੰ ਅੱਜ ਮੇਰੇ ਲੋਕਾਂ ਨੂੰ ਮੇਰੀ ਇਸ ਦੀ ਯਾਦ ਮੈਂ ਲੋਕਾਂ ਨੂੰ ਕਹਿੰਦਾ ਵੀ ਮੈਂ ਭਾਵੇਂ ਤੁਸੀਂ ਮੈਨੂੰ ਧੰਨਵਾਦ ਪਰ ਮੇਰੀ ਉੱਤੇ ਕੋਈ ਸੁਣਦਾ ਨਹੀਂ ਉੱਤੇ ਸੁਣਦਾ ਦਿੱਲੀ ਵਾਲਿਆਂ ਦਾ ਹੀ ਇੱਕ ਸਮਝਦਾ ਵੀ ਚੌਂਕੀਦਾਰਾਂ ਦਾ ਜਿਹੋ ਆਂਦੇ ਵੀ ਦਿੱਲੀ ਵਾਲਿਆਂ ਤੋਂ ਫੋਨ ਕਰਾਓ ਮੰਤਰੀ ਸਾਰੇ ਇਹਨਾਂ ਨੇ ਡੈਡ ਕੀਤੇ ਆ ਕਿਥੇ ਮੰਤਰੀ ਚ ਤਾਕਤ ਨਹੀਂ ਮੰਤਰੀ ਨੂੰ ਤੁਸੀਂ ਕਿਸੇ ਦੀ ਬਦਲੀ ਕਹਿ ਕੇ ਵੇਖ ਲਓ ਜੇ ਮੰਤਰੀ ਕੋ ਕਰਕੇ ਵਿਖਾਵੇ ਅੱਜ ਆਪਣੀ ਜ਼ਮੀਰ ਮਾਰ ਕੇ ਇੱਕ ਅਹੁਦੇ ਦੇ ਲਾਲਚ ਨੂੰ ਬੈਠੇ ਰਹਿਣ ਤੇ ਉਹਨਾਂ ਦੀ ਮਰਜ਼ੀ ਆ ਪਰ ਮੈਂ ਇੱਕ ਗੱਲ ਕਹਿਣਾ ਸਾਰੇ ਐਮਐਲਏ ਨੂੰ ਮੰਤਰੀਆਂ ਨੂੰ ਕਿ ਅੱਜ ਮੇਰੇ ਤੇ ਇਹ ਗੱਲ ਆਈ ਆ ਮੈਨੂੰ ਕੋਈ ਪਰਵਾਹ ਨਹੀਂ ਮੈਂ ਤੇ ਬਾਬੇ ਬੁੱਢੇ ਦਾ ਚੇਲਾ ਮੈਂ ਤੇ ਨਾ ਅੱਜ ਪਰਵਾਹ ਕਰਾਂ ਤੇ ਨਾ ਮੈਂ ਕਰਾਂ ਕੱਲ ਪਰਵਾਹ ਤੇਰੇ ਤੇ ਜੋ ਕਰਨਾ ਹੈ ਕਰ ਲੈ ਪਰ ਜੇ ਤੁਹਾਡੀ ਜਮੀਰ ਸੁੱਤੀ ਰਗੀ ਤੇ ਲੋਕਾਂ ਨੇ ਤੁਹਾਨੂੰ ਜੁੱਤੀਆਂ ਮਾਰਦੀਆਂ ਆਪਣੇ ਆਪ ਨੂੰ ਪਛਾਣੋ ਇਹ ਅਬਦਾਲੀ ਨੇ ਵੀ ਜ਼ਿਆਦਾ ਲੁੱਟ ਕੇ ਸਾਡਾ ਪੰਜਾਬ ਲੈ ਗਿਆ ਦਿੱਲੀ ਵਾਲੇ ਤੇ ਇਹਨਾਂ ਤੋਂ ਜੇ ਬਚਣਾ ਹੈ ਤੇ ਸਾਨੂੰ ਸਾਰਿਆਂ ਨੂੰ ਖੜੇ ਹੋਣਾ ਪੈਣਾ ਅੱਜ ਇੱਕ ਨਵੀਂ ਰਿਪੋਰਟ ਤੁਹਾਨੂੰ ਮੈਂ ਦੱਸਦਾ ਜੀ ਇਹਨਾਂ ਨੇ ਵੀਡੀਓਆਂ ਨੂੰ ਫੋਨ ਕੀਤੇ ਸਾਰਿਆਂ ਨੂੰ ਵੀ ਸਾਨੂੰ ਦੱਸੋ ਵੀ ਪੰਚਾਇਤੀ ਜ਼ਮੀਨ ਪਿੰਡਾਂ ਚ ਕਿੰਨੀਆਂ ਸੀ ਉਹ ਵੇਚਣੀਆਂ ਇਹ ਨਵੀਂ ਤੇ ਡੀਡੀਓ ਨੇ ਮੈਨੂੰ ਕਿਹਾ ਵੀ ਆਪਣੇ ਤੋਂ ਰਿਪੋਰਟ ਮੰਗੀ ਮੈਂ ਕੋਈ ਰਿਪੋਰਟ ਨਹੀਂ ਦੇਣੀ ਹੂੰ ਇਹਨਾਂ ਨੂੰ ਜਿਹੜੀ ਚੀਜ਼ ਤੋਂ ਅਸੀਂ ਟੋਕਦੇ ਆ ਉਹ ਇਹ ਕੰਮ ਕਰਨ ਉਹ ਪੰਜਾਬ ਨੂੰ ਵੇਚਣ ਨੂੰ ਫਿਰਦੇ ਆ ਤੇ ਜੇ ਆਪਣੀ ਜ਼ਮੀਰ ਮਾਜ ਕੇ ਕੋਈ ਇਸ ਬੰਦਿਆਂ ਨਾਲ ਰਹਿਣਾ ਚਾਹੁੰਦਾ ਤੇ ਉਹਦਾ ਧੰਨਵਾਦ ਮੈਂ ਸੀਐਮ ਨੂੰ ਫੇਰ ਬੇਨਤੀ ਕਰਦਾ ਹੂੰ ਮਰਦਬਣ ਤੇਰੇ ਨਾਲ ਆ ਤੈਨੂੰ ਲੋਕ ਚਾਹੁੰਦੇ ਆ ਦਿੱਲੀ ਵਾਲਿਆਂ ਨੂੰ ਨਹੀਂ ਚਾਹੁੰਦੇ ਨਹੀਂ ਚਾਹੁੰਦੇ ਤਾਂ ਨਹੀਂ ਚਾਹੁੰਦੇ ਐਮਐਲਏ ਸਾਹਿਬ ਇੱਕ ਐਮਐਲਏ ਸਾਹਿਬ ਇੱਕ ਲਾਸਟ ਲਾਸਟ ਸਵਾਲ ਹੈ ਜੀ ਤੁਹਾਡਾ ਰਿਸ਼ਤੇਦਾਰੀ ਰਹੀ ਹੈਗੀ ਹੈ ਤੁਹਾਨੂੰ ਫੁੱਫੜ ਕਹਿ ਕੇ ਬੁਲਾਇਆ ਗਿਆ ਹੈਗਾ ਤਾਂ ਕੀ ਤੁਹਾਡੀ ਵੀ ਸੁਣਵਾਈ ਨਹੀਂ ਹੋ ਪਾਰੀ ਤੁਹਾਡੀ ਵੀ ਮੁੱਖ ਮੰਤਰੀ ਜਿਹੜੇ ਨਹੀਂ ਰੱਖ ਪਾਰੇ ਸੀਐਮ ਸਾਹਿਬ ਤੇ ਵੀ ਪ੍ਰੈਸ਼ਰ ਕਰ ਦਿੰਦੇ ਆ ਵੀ ਇਹਦੇ ਨਾਲ ਕੋਈ ਐਮਐਲਏ ਨਹੀਂ ਹੈਗੇ ਮੈਂ ਗਰੰਟੀ ਦਿੰਦਾ ਸੀਐਮ ਤੋਂ ਤੇ ਸੀਐਮ ਸਾਹਿਬ ਜੇ ਉੱਠ ਕੇ ਖੜਾ ਹੋਣਾ ਅਸੀਂ ਸਾਰੇ ਐਮਐਲਏ ਤੇਰੇ ਨਾਲ ਆ ਆਪਣੇ ਆਪ ਨੂੰ ਪਛਾਣ ਲੈ ਮੈਂ ਕੱਲ ਵੀ ਕਿਹਾ ਸੀ ਵੀ ਜੇ ਤੂੰ ਆਪਣੇ ਆਪ ਨੂੰ ਪਛਾਣ ਲੇਗਾ ਤਾਂ ਲੋਕਾਂ ਚ ਪੂਜਾ ਹੋਊਗੀ ਤੈਨੂੰ ਲੋਕ ਦਿਲੋਂ ਮੰਨਣਗੇ ਸਲਾਮ ਕਰਨਗੇ ਵੀ ਸਾਡੇ ਨਾਲ ਪੰਜਾਬ ਨਾ ਖੜਿਆ ਨਹੀਂ ਤੇ ਦਿੱਲੀ ਵਾਲਿਆਂ ਦਾ ਜੋ ਹਸ਼ਰਕ ਲੋਕ ਕਰਦੇ ਆ ਅਗੋਈ ਮਰ ਜੀ